ਸਾਜ ਮਜ਼ਦੂਰ ਸ਼ਮਚ ਕਮੇਟੀ ਜਿੰਦਾਬਾਦ ਜਿੰਦਾਬਾਦ ਹਾਂ ਦੇਖੋ ਮਹਾਂ ਰੈਲੀ ਇਸ ਕਰਕੇ ਸੀ ਕਿ ਇੱਕ ਤਾਂ ਗਲਬਾਦ ਦਾ ਸੱਦਾ ਆਇਆ ਆਪਾਂ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਚਾਰ ਪੋਪੋ ਗੰਡਾ ਹੋਰ ਤੇਜ਼ ਕੀਤਾ ਜਿਹੜਾ ਸਰਕਾਰ ਇੱਕ ਪ੍ਰਚਾਰ ਕਰ ਰਹੀ ਆ ਵੀ ਇਹ ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨਾਂ ਤੇ ਕਿ ਰੌਲਾ ਪਾਉਂਦੇ ਆ ਵੀ ਨੁਕਸਾਨ ਹੁੰਦਾ ਅਸੀਂ ਦੂਜਾ ਪੱਖ ਪੀ ਜਿਹੜਾ ਅਸੀਂ 26 ਦਾ ਪ੍ਰੋਗਰਾਮ ਹੈ ਉਹ ਚ ਕਾਰਪੋਰੇਟ ਦੇ ਮਾਡਲ ਜਿਹੜੇ ਮਾਲ ਆ ਉਹਨਾਂ ਗਾੜੀ ਜਾ ਰਹੇ ਆ ਡੀ ਮਾਰਟਰ ਲਾਈਨਸ ਇੰਡੀਆ ਹੁਣ ਅਸੀਂ ਸਵਾਲ ਕਰਦੇ ਆ ਪੀ 23 ਰੁਪਏ ਕਣਕ ਸਾਥੋਂ ਲਈ ਅੱਜ 45 ਰੁਪਏ ਪੰਜਾਬ ਚ ਵੇਚ ਰਹੇ ਹੋ ਨੁਕਸਾਨ ਕਿਹੜਾ ਕਰ ਰਿਹਾ ਵਾ ਇਹ ਇਹ ਜਿਹੜੇ ਮਾਲ ਆ ਉਹਨਾਂ ਦਾ ਹਮਲਾ ਸਾਡੇ ਕਿਸਾਨਾਂ ਤੇ ਸਿੱਧਾ ਨਹੀਂ ਹੈਗਾ ਇਹ ਛੋਟੀ ਦੁਕਾਨਦਾਰੀ ਤੇ ਰੇੜੀ ਫੜੀ ਵਾਲਿਆਂ ਤੇ ਹਮਲਾ ਵਾ ਅੱਜ ਜੇ ਸਾਡੇ ਕੋਲ 23 ਰੁਪਏ ਮੰਡੀ ਚ ਕੋ ਕਣਕ ਲੈਣ ਆਵੇ ਸ਼ਹਿਰੀ ਬੰਦਾ ਉਹਨੂੰ 50 ਚ ਮਿਲ ਜੂ 2 ਰੁਪਏ ਖਰਚਾ 2 ਹੋਰ ਪਾ ਲਓ 27 ਚ ਮਿਲ ਜੂ ਉਹਨਾਂ ਨੂੰ ਪੁੱਛਿਆ ਜਾਵੇ ਕਿ ਬਾ ਕੀ ਜੜੇ ਆ 18 ਰੁਪਏ ਕਾਰਪੋਰੇਟ ਕਿਉਂ ਲੁੱਟ ਰਿਹਾ ਅਸਲ ਇਹੀ ਆ ਇਹ ਲੜਾਈ ਕਿਸਾਨਾਂ ਮਜ਼ਦੂਰਾਂ ਦੇਸ਼ਵਾਸੀਆਂ ਦੀ ਸਾਂਝੀ ਆ ਇਹ ਅੰਦੋਲਨ ਦੇਸ਼ ਨੂੰ ਬਚਾਉਣ ਲਈ ਆ ਤੇ ਪੰਜਾਬ ਨੂੰ ਬਚਾਉਣ ਲਈ ਆ ਕਾਰਪੋਰੇਟ ਤੇ ਜਿਹੜਾ ਭਾਰਤ ਸਰਕਾਰ ਪੰਜਾਬ ਆ ਲਗਾਤਾਰ ਸਾਡੇ ਖਿਲਾਫ ਦੁਸ਼ਪ੍ਰਚਾਰ ਕਰ ਰਹੀ ਹੈ ਪਾਪ ਪੰਜਾਬ ਅੰਦਰ ਵੱਡੇ ਪੱਧਰ ਤੇ ਪੰਜਾਬ ਅੰਦਰ ਸਿੱਖ ਕਮਿਊਨਿਟੀ ਕਿਸਾਨੀ ਕਰਦੀ ਹੈ ਉਹ ਜ਼ਿਆਦਾਤਰ ਦੁਕਾਨਦਾਰੀ ਹਿੰਦੂ ਵੀਰ ਕਰਦੇ ਆ ਜ਼ਿਆਦਾਤਰ ਸਾਰੇ ਇਹੀ ਕਰਦੇ ਆ ਉਹ ਹਿੰਦੂਆਂ ਤੇ ਸਿੱਖਾਂ ਨੂੰ ਪਾੜਨ ਦਾ ਕੰਮ ਕਰਦੇ ਆ ਅਸੀਂ ਕਹਿੰਦੇ ਅੰਦੋਲਨ ਪੰਜਾਬੀਆਂ ਦਾ ਅੱਜ ਅਸੀਂ ਇਕੱਠੇ ਹੋੜ ਕੇ ਜਦੋਂ ਸਾਡੀ ਛੋਟੀ ਦੁਕਾਨਦਾਰੀ ਤੇ ਹਮਲਾਵਾ ਰੈਡੀ ਫੜੀ ਤੇ ਹਮਲਾਵਾ ਸੀ ਤੁਹਾਡੇ ਹੱਕ ਵਿੱਚ ਕਿਉਂਕਿ ਤੁਸੀਂ ਖੜੇ ਜੀ ਅਸੀਂ ਕਾਰਪੋਰੇਟ ਦੀ ਮਾਲਾਂ ਗਾੜੀ ਆ ਰਹੇ ਆਂ ਪਰ ਆਪਣੇ ਸ਼ਹਿਰੀ ਵੀਰ ਨੂੰ ਕਹਾਂਗੇ ਵੀ ਅਬਾਨੀ ਅਦਾਨੀ ਤੁਹਾਡੇ ਵਿੱਚ ਆ ਕੇ ਬਹਿ ਗਿਆ ਸਾਡੀ ਮੰਡੀ ਤੇ ਵੀ ਇਹਨੇ ਕਬਜ਼ਾ ਲੈਣਾ ਵਾ ਠੀਕ ਨਾ ਤਾਂ ਇਸ ਕਰਕੇ ਸਾਡੀ ਰਾਇ ਵਿੱਚ ਸਾਂਝੀ ਹੋਗੀ ਨਾ ਇੱਕ ਤਾਂ ਆਹਾ ਪ੍ਰਚਾਰ ਪ੍ਰੋਪਗੈਂਡਾ ਕਰ ਲਈ ਇਹ ਰੈਲੀ ਜਿੱਤੇ ਗੱਲ ਸਾਡੀ ਚਲੀ ਜਾਵੇ ਦੂਜਾ 26 ਦਾ ਪ੍ਰੋਗਰਾਮ ਵੱਡਾ ਹੋ ਜੇ ਤੀਸਰਾ ਅਸੀਂ 29 ਨੂੰ ਬਿਆਸ ਇਕੱਠੇ ਹੋਵਾਂਗੇ 30 ਨੂੰ ਜਥੇ ਜੜੇ ਆ ਉਧਰ ਜਾਣਗੇ ਉਹਦੀ ਤਿਆਰੀ ਵਿੱਚ ਲੱਗੇ ਹੋਈਆਂ ਇਸ ਬਨੋਟ ਸੀਗਾ ਵੀ ਮੰਗਾ ਮਨਵਾਈਏ ਆਪਣੇ ਸਾਰੇ ਸ਼ਰੀਪੀ ਕਿ ਉਹ ਜਿਹੜਾ ਦੋਆ ਫਾਰਮਾਂ ਦਾ ਇੱਕ ਤਾਂ ਜਿਹੜੇ ਕਾਰਪੋਰੇਟ ਦੇ ਮਾਲ ਹੈ ਉਧਰ ਦੂਸਰਾ ਜਿਹੜਾ ਹੈ ਸੈਲੂਲੋਜ਼ ਨੇ ਉਧਰ ਤੀਸਰਾ ਭਾਜਪਾ ਦੇ ਦਫਤਰ ਤੇ ਤੇ ਉਹਨਾਂ ਦੇ ਘਰ ਔਰ ਜਿੱਥੇ ਕਿਤੇ ਕੁਝ ਨਹੀਂ ਹੈਗਾ ਟੋਲ ਪਲਾਜੇ ਦੇ ਵੀ ਜਾ ਕੇ ਇੱਕ ਰੋਡ ਰੋਡ ਮੈਪ ਹੈ ਆ ਦੇਸ਼ ਵਿੱਚ ਹਜ਼ਾਰਾਂ ਲੱਖਾਂ ਧਾਵਾਂ ਤੇ ਹੋਣਗੇ ਉਹਦਾ ਉਹਦਾ ਕੋਈ ਨਾ ਅਸੀਂ ਜਿੰਨੇ ਕੁ ਸੱਟ ਕੋ ਰਿਪੋਰਟ ਆਉਂਦੀ ਤੁਹਾਨੂੰ ਦੱਸ ਦਿੰਨੇ ਆਂ ਅੰਮ੍ਰਿਤਸਰ ਦੇ ਵਿੱਚ ਆਪਣੇ ਪ੍ਰੋਗਰਾਮ ਹੈਗੇ ਜਿੱਦਾਂ ਥੋੜਾ ਜੰਡਿਆਲੇ ਗੁਰੂ ਤੇ ਡੀਮਾਰਡ ਆ ਇੱਥੇ ਬ੍ਰੈਸਟ ਮਨ ਨਾਲੇ ਬੈਸਟ ਪ੍ਰਾਈਜ਼ ਆ ਅਗਲੇ ਬਾਰੇ ਟ੍ਰੇਲੀਅਮ ਬਹੁਤ ਵੱਡਾ ਵਾ ਇਹਦੇ ਨਾਲ ਆਲਫਾ 1 ਆ ਤਰਨਜੀਤ ਸਿੰਘ ਸੰਧੂੜੇ ਇਹਨਾਂ ਦੇ ਐਮਪੀ ਦੀ ਸੀਟ ਦੇਖ ਲੋ ਤੇ ਉਹਨਾਂ ਦਾ ਘਰ ਆ ਤੇ ਕੱਠੂ ਨੰਗਲੇ ਸੇ ਲੋਆ ਇਸੇ ਤਰੀਕੇ ਨਾਲ ਪੰਜਾਬ ਵਿੱਚ ਪੂਰੇ ਪ੍ਰੋਗਰਾਮ ਹੈ ਜਨਾਬ ਗਲਾਬ ਕੀਤਾ ਵਾ ਅੰਸਾਰ ਅੱਜ ਦੀ ਰੈਲੀ ਬਾਰੇ ਜਾਣਕਾਰੀ ਦਿਓ ਅੱਜ ਦੀ ਜਿਹੜੀ ਜਿੰਦੇ ਅਲਾਗੂ ਕੁਤੂ ਜਣਾ ਮੰਡੀ ਦੇ ਵਿੱਚ ਰੈਲੀ ਹੋ ਰਹੀ ਹੈ ਅੰਮ੍ਰਿਤਸਰ ਜ਼ਿਲ੍ਹੇ ਦੇ 8 ਜੋਂ ਨੇ ਇਹਦੇ ਵਿੱਚ ਸ਼ਾਮਲ ਆ ਇਹ ਰੈਲੀ ਜਿਹੜੀ ਆ ਜਿਹੜੇ ਦੋਹਾਂ ਫੋਰਮਾਂ ਨੇ ਪ੍ਰੋਗਰਾਮ ਦਿੱਤੇ ਆ ਭਾਰਤ ਪੱਧਰ ਤੇ ਉਹਨਾਂ ਦੀ ਤਿਆਰੀ ਵਾਸਤੇ ਆ ਜਿਵੇਂ 26 ਤਰੀਕ ਨੂੰ ਜਿਹੜਾ ਪੂਰੇ ਭਾਰਤ ਲੈਵਲ ਦੇ ਉੱਤੇ ਕਿਸਾਨਾਂ ਦਾ ਟਰੈਕਟਰਾਂ ਦਾ ਜਿਹੜਾ ਪ੍ਰੋਗਰਾਮ ਦਿੱਤਾ ਗਿਆ ਉਹ ਪ੍ਰੋਗਰਾਮ ਭਾਜਪਾ ਦੇ ਦਫ਼ਤਰਾਂ ਅੱਗੇ ਇਹਦੋਂ ਗਾਂ ਭਾਜਪਾ ਦੇ ਜਿਹੜੇ ਵਿਧਾਇਕ ਆ ਮੰਤਰੀ ਆ ਉਹਨਾਂ ਦੇ ਘਰਾਂ ਅੱਗੇ ਜਾਂ ਜਿਹੜੇ ਵੱਡੇ ਕਾਰਪੋਰੇਟਾਂ ਦੇ ਮਾਊਲ ਜ਼ਿਆ ਉਹਨਾਂ ਅੱਗੇ ਪ੍ਰਦਰਸ਼ਨ ਦਿੱਤੇ ਜਾਣੇ ਆ ਜਿਹੜੇ ਜਾਂ ਜਿਹੜੇ ਮੰਡੀਆਂ ਨੂੰ ਭੰਗ ਕਰਕੇ ਇਹ ਸਾਈਲੋ ਗਦਾਮ ਜਿਹੜੇ ਬਣਾਏ ਜਾ ਰਹੇ ਆ ਉਹਨਾਂ ਅੱਗੇ ਵੀ ਜਿਹੜੇ ਆ ਸਾਡੇ ਟਰੈਕਟਰਾਂ ਦਾ ਪ੍ਰਦਰਸ਼ਨ ਜਿਹੜਾ ਉਹ ਹੋਊਗਾ ਪੂਰੇ ਪੂਰੇ ਭਾਰਤ ਦੇ ਵਿੱਚ ਇਹਦੇ ਨਾਲ ਹੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਜਿਹੜਾ ਜਥਾ ਆ ਉਹ 29 ਜਨਵਰੀ ਨੂੰ ਬਿਆਸ ਪੁਲ ਤੇ ਇਕੱਠਾ ਹੋਊਗਾ ਉਹ ਉਹਦੀ ਜੜੀ ਆ ਤਿਆਰੀ ਕੀਤੀ ਜਾ ਰਹੀ ਆ ਕਿਉਂਕਿ ਸ਼ੰਭੂ ਬਾਰਡਰ ਤੇ ਜਿਹੜਾ 11 ਮਹੀਨਿਆਂ 11 ਮਹੀਨਿਆਂ ਤੋਂ ਅੰਦੋਲਨ ਚੱਲ ਰਿਹਾ ਉਹਨੂੰ ਮਜ਼ਬੂਤ ਕਰਨਾ ਵਾ ਉਹਦੀ ਤਿਆਰੀ ਜਿਹੜੀ ਆ ਵੱਡੇ ਪੱਧਰ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਕੀਤੀ ਜਾ ਰਹੀ ਆ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਆ ਜਿਹੜਾ ਅੱਜ ਦੀ ਜੰਡੇਆਲਾ ਮੰਡੀ ਦੇ ਵਿੱਚ ਰੈਲੀ ਆ ਕੋਈ ਕਹਿੰਦਾ ਅੱਜ ਇਹ ਗੱਲ ਕਰੀਏ ਕਿ 26 ਜਨਵਰੀ ਦੀ ਟਰੈਕਟਰ ਮਾਰਚ ਵੀ ਸੈਣਾ ਨਾਲ ਦੇ ਨਾਲ ਮੋਲਾਂ ਦੇ ਵਿਵਾਦ ਭਰਾਵ ਕੀਤੇ ਜਾਂਦੇ ਨੇ ਕਿਹੜੇ ਕਿਹੜੇ ਮੋਲਾਂ ਦਾ ਵਿਵਾਦ ਜਿਹੜਾ ਕੀਤਾ ਦੇਖੋ ਜਿਵੇਂ ਵੱਡੇ ਕਾਰਪੋਰੇਟ ਆ ਇਹਨੂੰ ਸਮਝਣ ਦੀ ਜ਼ਰੂਰਤ ਆ ਛੋਟੇ ਜਿਵੇਂ ਕੋਈ ਆਪਣਾ ਮਤਲਬ ਕਿ ਆਪਣੇ ਦੇਸ਼ ਦਾ ਵਸਨੀਕ ਆ ਕੋਈ ਆਪਣੀ ਦੁਕਾਨਦਾਰੀ ਕਰਦਾ ਉਹਨੇ ਵੱਡੀ ਦੁਕਾਨ ਪਾਈ ਆ ਉਹ ਨਹੀਂ ਜਿਹੜੇ ਵੱਡੇ ਕਾਰਪੋਰੇਟਾਂ ਦੇ ਮਾਲ ਆ ਜਿਵੇਂ ਆ ਬੈਸਟ ਪ੍ਰਾਈਸ ਆ ਡੀ ਮਾਰਟਿਆ ਮੈਟਰੋ ਆ ਇਸ ਤਰੀਕੇ ਨਾਲ ਬਹੁਤ ਸਾਰੇ ਅੰਮ੍ਰਿਤਸਰ ਜੇ ਦੇ ਵਿੱਚ ਵੱਡੇ ਮੌਲਦ ਹੈਗੇ ਆ ਉਹਨਾਂ ਦੇ ਅੱਗੇ ਆ ਤੇ ਜਿਵੇਂ ਮਤਲਬ ਸਾਈ ਲੋਕਦਾਮ ਖੁੱਲ ਰਹੇ ਆ ਜਾਂ ਭਾਜਪਾ ਦੇ ਦਫ਼ਤਰ ਆ ਉਹਨਾਂ ਦੇ ਸਾਹਮਣੇ ਆ ਜਾਂ ਭਾਜਪਾ ਦੇ ਜਿਹੜੇ ਵਿਧਾਇਕ ਆ ਮੰਤਰੀ ਆ ਉਹਨਾਂ ਦੇ ਘਰਾਂ ਦੇ ਸਾਹਮਣੇ ਜਿਹੜਾ ਇਹ ਟ੍ਰੈਂਕਰਾਂ ਦਾ ਪ੍ਰਦਰਸ਼ਨ ਕਰਾਂਗੇ ਇਹ ਲੋਕ ਨੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਮਹਾਰੈਲੀ ਕੀਤੀ ਜਾ ਰਹੀ ਹੈ ਇਹ ਜਿਹੜੀ ਰੈਲੀ ਆ ਜ਼ਿਲ੍ਹਿਆਂ ਦੇ ਵਿੱਚ ਨਹੀਂ ਅੰਮ੍ਰਿਤਸਰ ਜ਼ਿਲ੍ਹੇ ਦੇ ਵੀ ਅੱਜ ਇੱਥੇ 8 ਜੋਂ ਨਹੀਂ ਸੱਦੇ ਆ ਸਾਡੇ ਕੋਲ 20 ਜੋਂ ਚੱਲਦੇ ਆ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਤੇ ਅਸੀਂ ਅੱਜ 8 ਜੋਂ ਇੱਥੇ ਬੁਲਾਏ ਆ ਕੱਲ ਨੂੰ 23 ਤਰੀਕ ਨੂੰ 24 ਤਰੀਕ ਨੂੰ ਆਪਣੇ ਕਥੂ ਨੰਗਲ ਗੁਰਦੁਆਰਾ ਸਾਹਿਬ ਦੇ ਲਾਗੇ ਅਵਦਾਲ ਪਿੰਡ ਆ ਚਾਰਜ ਉਹਨਾਂ ਦੀ ਉੱਥੇ ਰੈਲੀ ਹੋਊਗੀ ਆਪਣੇ ਬਾਰਡਰ ਸਾਹਿਬ ਵਾਲੀ ਸਾਈਡ ਦੇ ਉੱਤੇ ਗੁਰਦੁਆਰਾ ਸਾਧੂ ਸੇਖ ਦੇ ਵਿੱਚ ਆਪਣੇ 25 ਤਰੀਕ ਨੂੰ ਰੈਲੀ ਹੋਊਗੀ ਝਮਿਆਰੀ ਜਿਹੜਾ ਪੱਕਾ ਸ਼ਹਿਰ ਜਿਹਨੂੰ ਕਿਹਾ ਜਾਂਦਾ ਗੱਗੋ ਮਾਲ ਦੇ ਨੇੜੇ ਹੀ ਗਾ ਆਈ ਨਾਲੇ ਦੇ ਲਾਗੇ ਉੱਥੇ ਜਿਹੜੀ 26 ਤਰੀਕ ਨੂੰ ਆਪਣੀ ਇੱਕ ਰੈਲੀ ਹੋਊਗੀ ਇਸ ਤਰੀਕੇ ਨਾਲ ਅੰਮ੍ਰਿਤਸਰ ਜ਼ਿਲ੍ਹੇ ਦੀ ਅਸੀਂ ਅਗਲੇ ਦਿਨਾਂ ਦੇ ਵਿੱਚ ਚਾਰ ਰੈਲੀਆਂ ਕਰਨ ਜਾ ਰਹੇ ਜਿਹੜਾ ਟਰੈਕਟਰ ਮਾਰਚ ਇੱਕ ਕਿੱਥੋਂ ਸਟਾਰਟ ਕੀਤਾ ਜਾਵੇਗਾ ਕਿੱਥੋਂ ਤੱਕ ਜਿਹੜਾ ਇਹ ਇਸ ਤਰ੍ਹਾਂ ਨਹੀਂ ਕੁਝ ਵੀ ਹੈ ਵੇਖੋ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿੰਨੇ ਮੌਲਜ਼ ਹੈ ਅਸੀਂ ਸਾਡੇ ਅੰਮ੍ਰਿਤਸਰ ਜਿਹੜੇ ਨੇੜੇ ਦੇ ਪਿੰਡ ਆ ਉਹ ਜਾਣਗੇ ਜਿਹੜਾ ਅਸੀਂ ਪੁਆਇੰਟ ਸੈੱਟ ਕਰ ਲਾਂਗੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਆ ਭਾਜਪਾ ਦੇ ਵਿਧਾਇਕਾਂ ਦਾ ਜਾਂ ਦਫ਼ਤਰਾਂ ਦਾ ਜਾਂ ਜਿਹੜੇ ਮੌਲਜ਼ ਆ ਉਹ ਨੇੜਲੇ ਪਿੰਡ ਉਧਰ ਜਾਣਗੇ ਜਿਵੇਂ ਕਤੂ ਨੰਗਲ ਸਾਈਡ ਦੇ ਉੱਤੇ ਉੱਥੇ ਸਾਈਲੋ ਗਦਾਮ ਆ ਉਧਰਲੇ ਪਿੰਡ ਜਿਹੜੇ ਉਧਰ ਜਾਣਗੇ ਜਾਂ ਇਸ ਥੀਕੇ ਨਾਲ ਜੰਡਿਆਲਾ ਗੁਰੂ ਦੇ ਵਿੱਚ ਕੋਈ ਮੌਲਜ ਹੋਊਗਾ ਵੇ ਵੱਡਾ ਮੌਲ ਹੋਊਗਾ ਉਹਦਾ ਅਸੀਂ ਬਣਾ ਲੈਨੇ ਸਾਰਾ ਫਾਰਮੈਟ ਬਣਾ ਲਾਂਗੇ ਉਸ ਤਰੀਕੇ ਨਾਲ ਡਿਊਟੀਆਂ ਜਿਹੜੀਆਂ ਪਿੰਡਾਂ ਦੀਆਂ ਸੈੱਟ ਕੀਤੀਆਂ ਜਾਣਗੀਆਂ ਠੀਕ ਉਸ